ਵੱਡੀ ਗਿਣਤੀ 'ਚ ਬੱਚਿਆਂ ਨੇ ਨਵੋਦਿਆ ਸਕੂਲ ਵਿੱਚ ਦਾਖਲੇ ਲਈ ਦਿੱਤਾ ਟੈਸਟ ਪੇਪਰ। ਬੱਚਿਆਂ ਦੇ ਮਾਪਿਆਂ ਵੱਲੋਂ ਕੇਂਦਰ ਸਰਕਾਰ ਦੇ ਉਪਰਾਲੇ ਦੀ ਸ਼ਲਾਘਾ। ਕੇਂਦਰ ਸਰਕਾਰ ਹੀ ਗਰੀਬੀ ਦੀ ਦਲਦਲ ਵਿੱਚੋਂ ਕੱਢ ਸਕਦੀ ਹੈ, ਭਾਜਪਾ ਦੇ ਮੰਡਲ ਪ੍ਰਧਾਨ ਸੱਭਰਵਾਲ ਨੇ ਕੀਤਾ ਦਾਅਵਾ। ਅੱਜ ਸਰਦਾਰ ਦਰਬਾਰਾ ਸਿੰਘ ਮੈਮੋਰੀਅਲ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਮਲਸੀਆਂ ਵਿਖੇ ਨਵੋਦਿਆ ਸਕੂਲ ਤਲਵੰਡੀ ਮਾਧੋ ਵਿੱਚ ਦਾਖਲੇ ਲਈ ਟੈਸਟ ਪੇਪਰ ਦੇਣ ਵਾਲੇ ਬੱਚਿਆਂ ਦੀ ਭਾਰੀ ਭੀੜ ਵੇਖਣ ਨੂੰ ਮਿਲੀ। ਇਸ ਮੌਕੇ ਬੱਚਿਆਂ ਦੇ ਮਾਪੇ ਵੀ ਬੜੇ ਉਤਸ਼ਾਹ ਵਿੱਚ ਬੱਚਿਆਂ ਨੂੰ ਟੈਸਟ ਪੇਪਰ ਦਿਵਾਉਣ ਲਈ ਵਹੀਰਾਂ ਘੱਤ ਕੇ ਪਹੁੰਚ ਰਹੇ ਸਨ। ਜਦੋਂ ਇਸ ਸੰਬੰਧੀ ਪੱਤਰਕਾਰਾਂ ਦੀ ਟੀਮ ਨੇ ਮਾਪਿਆਂ ਨਾਲ ਸੰਪਰਕ ਕੀਤਾ ਤਾਂ ਉਹਨਾਂ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਗਰੀਬ ਬੱਚਿਆਂ ਦੇ ਭਵਿੱਖ ਨੂੰ ਸਵਾਰਨ ਦਾ ਇਹ ਬਹੁਤ ਹੀ ਵੱਡਾ ਯੋਗਦਾਨ ਹੈ, ਕਿਉਂਕਿ ਇਸ ਪੇਪਰ ਵਿੱਚ ਪਾਸ ਹੋਣ ਵਾਲੇ ਬੱਚਿਆਂ ਦੀ 12ਵੀਂ ਕਲਾਸ ਤੱਕ ਦੀ ਪੜ੍ਹਾਈ ਬਿਲਕੁਲ ਫ੍ਰੀ ਹੈ, ਜੋ ਕਿ ਗਰੀਬ ਪਰਿਵਾਰਾਂ ਨੂੰ ਬਹੁਤ ਵੱਡੀ ਰਾਹਤ ਹੈ, ਕਿਉਂਕਿ ਇਸ ਸਕੂਲ ਦੀ ਪੜ੍ਹਾਈ ਪ੍ਰਾਈਵੇਟ ਸਕੂਲਾਂ ਨੂੰ ਵੀ ਮਾਤ ਪਾ ਰਹੀ ਹੈ, ਜਦ ਕਿ ਬੱਚਿਆਂ ਦੀ ਖੁਰਾਕ ਵੀ ਬਹੁਤ ਵਧੀਆ ਕੁਆਲਿਟੀ ਦੀ ਮਿਲ ਰਹੀ ਹੈ। ਲੋਕਾਂ ਦਾ ਪੂਰਾ ਵਿਸ਼ਵਾਸ ਹੈ ਕਿ ਇਸ ਸਕੂਲ ਵਿੱਚ ਪੜ੍ਹਨ ਵਾਲੇ ਬੱਚੇ ਜ਼ਰੂਰ ਆਪਣੀ ਮੰਜ਼ਿਲ ਤੇ ਪਹੁੰਚਦੇ ਹਨ, ਜਿਸ ਕਰਕੇ ਗਰੀਬ ਪਰਿਵਾਰ ਬੜੇ ਉਤਸ਼ਾਹ ਨਾਲ ਇਸ ਸਕੂਲ ਵਿੱਚ ਆਪਣੇ ਬੱਚੇ ਦਾਖਲ ਕਰਵਾਉਣ ਲਈ ਵਹੀਰਾਂ ਘੱਤ ਕੇ ਆ ਰਹੇ ਹਨ। ਜੇਕਰ ਗੱਲ ਢੰਡੋਵਾਲ ਸਕੂਲ ਦੀ ਕਰੀਏ ਤਾਂ ਦੋ ਦਹਾਕਿਆਂ ਤੋਂ ਲਗਾਤਾਰ ਆਪਣੇ ਬੱਚੇ ਇਸ ਸਕੂਲ ਵਿੱਚ ਦਾਖਲ ਕਰਵਾਉਣ ਵਿੱਚ ਕਾਮਯਾਬ ਹੋ ਰਹੇ ਹਨ। ਭਰੋਸੇਯੋਗ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਇਸ ਵਾਰ ਵੀ ਢੰਡੋਵਾਲ ਸਕੂਲ ਦੇ 20 ਤੋਂ ਵੱਧ ਬੱਚੇ 6ਵੀਂ ਕਲਾਸ ਲਈ ਟੈਸਟ ਪੇਪਰ ਦੇ ਰਹੇ ਹਨ, ਜੋ ਹਲਕੇ ਲਈ ਬੜੀ ਮਾਣ ਵਾਲੀ ਗੱਲ ਹੈ। ਜਦੋਂ ਇਸ ਸੰਬੰਧੀ ਭਾਜਪਾ ਦੇ ਮੰਡਲ ਪ੍ਰਧਾਨ ਦਲਬੀਰ ਸਿੰਘ ਸੱਭਰਵਾਲ ਨੇ ਕਿਹਾ ਕਿ ਕੇਂਦਰ ਸਰਕਾਰ ਹੀ ਲੋਕਾਂ ਨੂੰ ਗਰੀਬੀ ਦੀ ਦਲਦਲ ਵਿੱਚੋਂ ਕੱਢਣ ਲਈ ਅੱਗੇ ਆ ਰਹੀ ਹੈ, ਕਿਉਂਕਿ ਜੋ ਵੀ ਸਹੂਲਤਾਂ ਕੇਂਦਰ ਸਰਕਾਰ ਵੱਲੋਂ ਆ ਰਹੀਆਂ ਹਨ, ਉਹ ਸੂਬਾ ਸਰਕਾਰਾਂ ਆਪਣੇ ਨਾਂ ਪ੍ਰਚਾਰ ਕਰਕੇ ਲੋਕਾਂ ਨੂੰ ਗੁੰਮਰਾਹ ਕਰ ਰਹੀਆਂ ਹਨ। ਉਹਨਾਂ ਲੋਕਾਂ ਨੂੰ ਕੇਂਦਰ ਸਰਕਾਰ ਦੀਆਂ ਨੀਤੀਆਂ ਨਾਲ ਜੁੜਨ ਦਾ ਸੱਦਾ ਦਿੱਤਾ।
ਹਰਜੀਆ ਖੁਰਦ।
ਤੇ ਤੁਸੀਂ ਆਪਣੇ ਬੱਚੇ ਨੂੰ ਲੈ ਕੇ ਆਏ ਹੋ?
ਹਾਂਜੀ।
ਤੇ ਕੀ ਸੁਪਨਾ ਵਾ ਤੁਹਾਡਾ, ਜੇ ਬੱਚਾ ਇੱਥੋਂ ਪਾਸ ਹੋ ਜਾਂਦਾ ਤੇ ਕੀ ਬੱਚੇ ਦਾ ਕੀ ਹੋਊਗਾ ਭਵਿੱਖ?
ਅਸੀਂ ਕਹਿੰਦੇ ਕਿ ਜੇ ਸਾਡਾ ਬੱਚਾ ਪਾਸ ਹੋ ਜਾਂਦਾ ਆ ਤੇ ਵਧੀਆ ਭਵਿੱਖ ਹੋਊਗਾ।
ਹਾਂਜੀ।
ਹਾਂਜੀ, ਪੜ੍ਹ ਲਿਖ ਕੇ ਵਧੀਆ ਆ, ਸਾਰਾ ਕੁਝ ਫ੍ਰੀ ਆਪਾਂ ਨੂੰ ਮਿਲ ਰਿਹਾ ਆ, ਸਾਰੀਆਂ ਸੁੱਖ ਸੁਵਿਧਾਵਾਂ ਇਹਨਾਂ ਲਈ ਫ੍ਰੀ ਆ। ਹਾਂਜੀ।
ਮਤਲਬ ਇਹਦਾ ਵੀ ਜੇ ਤੁਹਾਡਾ ਬੱਚਾ ਪਾਸ ਹੋ ਜਾਂਦਾ ਤੇ 12 ਕਲਾਸਾਂ ਲਈ ਤੁਸੀਂ ਟੈਨਸ਼ਨ ਫ੍ਰੀ ਆ, ਸਰਕਾਰ ਵੱਲੋਂ ਸਾਰਾ ਕੁਝ ਹੋਣਾ।
ਹਾਂਜੀ, ਹਾਂਜੀ।
ਤੇ ਕੀ ਇਹਦੇ 'ਚ ਤੁਸੀਂ ਸੁਝਾਅ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਵੀ ਇੱਥੇ ਲੈ ਕੇ ਆਉਣ ਬੱਚਿਆਂ ਨੂੰ?
ਹਾਂਜੀ, ਵਧੀਆ ਆ, ਸਾਰਾ ਕੁਝ ਫ੍ਰੀ ਆ, ਬੱਚਿਆਂ ਦੀਆਂ ਵਰਦੀਆਂ ਤੱਕ ਸਾਰਾ ਕੁਝ, ਰਹਿਣ ਖਾਣ ਸਾਰਾ ਕੁਝ ਫ੍ਰੀ ਆ। ਹਾਂਜੀ, ਤੇ ਵਧੀਆ ਹੀ ਆ ਜੇ ਕੋਈ ਬੱਚਾ ਆਣ ਕੇ ਇੱਥੇ ਪੜ੍ਹੂ ਲਿਖੂਗਾ ਤਾਂ।
ਮਤਲਬ ਬੱਚਿਆਂ ਨੂੰ ਜਿਹੜੇ ਲੈ ਕੇ ਆਉਂਦੇ ਤੇ ਬੱਚਿਆਂ ਦਾ ਇੱਥੇ ਭਵਿੱਖ ਜਿਹੜਾ ਤੁਸੀਂ ਕਹਿੰਦੇ ਵੀ ਬਹੁਤ ਵਧੀਆ ਸਰਕਾਰ ਵੱਲੋਂ ਬਣ ਜਾਂਦਾ, ਮਾਪੇ ਜਿਹੜੇ ਟੈਨਸ਼ਨ ਫ੍ਰੀ ਰਹੇ।
ਹਾਂਜੀ।
ਠੀਕ ਹੈ। ਤੁਹਾਡਾ?
ਮੇਰਾ ਨਾਮ ਜਸਵੀਰ ਸਿੰਘ ਹੈ।
ਪਿੰਡ ਕਿਹੜਾ?
ਕੋਟਲਾ ਸੂਰਜਮਲ।
ਤੇ ਤੁਸੀਂ ਵੀ ਅੱਜ ਨਵੋਦਿਆ ਸਕੂਲ ਦਾ ਪੇਪਰ ਦਿਵਾਉਣ ਲਈ ਆਪਣੇ ਬੱਚੇ ਨੂੰ ਲੈ ਕੇ ਆਏ?
ਬੱਚਿਆਂ ਲੈ ਕੇ ਆਏ।
ਕਿੰਨੇ ਬੱਚੇ ਲੈ ਕੇ ਆਏ?
ਮੇਰਾ ਇੱਕ ਬੱਚਾ ਜੀ।
ਅੱਛਾ ਜੀ, ਉਹ ਲੈ ਕੇ ਆਏ। ਤੇ ਕੀ ਤੁਹਾਡਾ ਸੁਪਨਾ ਵੀ ਜੇ ਤੁਹਾਡਾ ਬੱਚਾ ਪਾਸ ਹੋ ਜਾਂਦਾ ਤਾਂ ਉਹਦਾ ਭਵਿੱਖ ਦੀ ਕੀ ਤੁਸੀਂ ਸੋਚ ਰੱਖਦੇ ਹੋ?
ਸੁਪਨਾ ਤਾਂ ਇਹ ਜੀ, ਹਰ ਇੱਕ ਮਾਂ ਪਿਓ ਦੀ ਇਹ ਆਸ ਹੁੰਦੀ ਹੈ ਵੀ ਉਹਨਾਂ ਦਾ ਬੱਚਾ ਜਿਹੜਾ ਹੈ ਚੰਗੀ ਵਿੱਦਿਆ ਪ੍ਰਦਾਨ ਕਰਕੇ ਚੰਗਾ ਭਵਿੱਖ ਆਪਣਾ ਤੈਅ ਕਰੇ। ਸਾਨੂੰ ਪੂਰੀ ਆਸ ਹੈ ਕਿ ਸਾਡਾ ਬੱਚਾ ਇੱਥੋਂ ਆਪਣਾ ਪੇਪਰ ਜਿਹੜਾ ਪਾਸ ਕਰਕੇ ਉਹ ਜਿਹੜਾ ਕਿ ਆਪਣੇ ਨਵੋਦਿਆ ਦੇ ਵਿੱਚ ਆਪਣਾ ਜਿਹੜਾ ਕਿ ਨਾਂ ਰੋਸ਼ਨ ਕਰੇ।
ਨਹੀਂ, ਜਿਸ ਤਰ੍ਹਾਂ ਕਿ ਬਹੁਤੇ ਮਾਪਿਆਂ ਨਾਲ ਗੱਲ ਹੋਈ ਆ, ਉਹ ਕਹਿੰਦੇ ਵੀ ਜੇ ਸਾਡਾ ਬੱਚਾ ਪਾਸ ਹੋ ਜਾਂਦਾ ਤੇ 12 ਕਲਾਸਾਂ ਤੱਕ ਜਿਹੜੇ ਮਾਪੇ ਟੈਨਸ਼ਨ ਫਰੀ ਆ, ਸਾਰਾ ਕੁਝ ਸਰਕਾਰ ਵੱਲੋਂ ਜਿਹੜਾ, ਉਸ ਬਾਰੇ ਕੀ ਕਹਿਣਾ ਚਾਹੁੰਦੇ ਆ ਸਰ?
ਬਿਲਕੁਲ, ਇਹ ਤਾਂ ਹੈ ਜੀ, ਜੇਕਰ ਸਰਕਾਰ ਜ਼ਿੰਮੇਵਾਰੀ ਚੱਕਦੀ ਹੈ ਇਸ ਗੱਲ ਤੇ, ਤਾਂ ਜਿਹੜਾ ਕਿ ਮਾਪਿਆਂ ਦੀ ਜ਼ਿੰਮੇਵਾਰੀ ਉਹ ਵੀ ਘਟਦੀ ਹੈ। ਜਿਹੜਾ ਕਿ ਪ੍ਰਾਈਵੇਟ ਸਕੂਲ ਨੇ ਵੱਡੀ ਲੁੱਟ ਕਰਦੇ ਆ ਮਾਪਿਆਂ ਦੀ, ਤੋਂ ਉਸ ਤੋਂ ਜਿਹੜੀ ਕਿ ਚਿੰਤਾ ਮੁਕਤ ਹੁੰਦੇ ਆ ਮਾਪੇ। ਸੋ ਸਰਕਾਰ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਤੇ ਜਿਹੜੀ ਕਿ ਆਪਾਂ ਗੱਲ ਕਰੀਏ ਵੀ ਚੰਗੀ ਵਿੱਦਿਆ ਪ੍ਰਦਾਨ ਕਰਕੇ ਬੱਚਿਆਂ ਨੂੰ ਜਿਹੜਾ ਕਿ ਉਹਨਾਂ ਦਾ ਭਵਿੱਖ ਚੰਗਾ ਤੈਅ ਕੀਤਾ ਹੈ, ਜਿਹੜੀ ਕਿ ਪ੍ਰਾਈਵੇਟ ਲੁੱਟ ਹੋ ਰਹੀ ਹੈ ਉਹ ਬੰਦ ਹੋ ਸਕੇ।
ਤੇ ਮਾਪਿਆਂ ਨੂੰ ਤੁਸੀਂ ਕੀ, ਬੱਚੇ ਗਰੀਬ ਬੱਚੇ ਜਿਹੜੇ ਪੜ੍ਹਦੇ, ਉਹਨਾਂ ਨੂੰ ਕੀ ਸੁਝਾਅ ਦੇਣਾ ਚਾਹੁੰਦੇ ਵੀ ਉਹ ਵੱਧ ਤੋਂ ਵੱਧ ਧਿਆਨ ਦੇ ਕੇ ਇੱਥੇ ਪੇਪਰ ਦਿਵਾਉਣ ਤੇ ਜਿਹਦਾ ਨਾਲ ਭਵਿੱਖ ਬੱਚਿਆਂ ਦਾ ਬਣ ਸਕੇ?
ਬੱਚਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਵੀ ਜੋ ਆਉਣ ਵਾਲਾ ਸਮਾਂ ਵਾ, ਜੋ ਹੁਣ ਦਾ ਸਮਾਂ ਵਾ, ਸੋ ਇੱਕ ਅਨਪੜ੍ਹ ਦੇ ਬੰਦੇ ਦੀ ਜਿਹੜੀ ਜ਼ਿੰਦਗੀ ਆ ਉਹ ਇੱਕ ਅੰਨ੍ਹੇ ਦੇ ਬਰਾਬਰ ਹੈ। ਸੋ ਅਨਪੜ੍ਹ ਬੰਦੇ ਦੀ ਜ਼ਿੰਦਗੀ ਕੋਈ ਨਹੀਂ ਹੈਗੀ ਹੁਣ ਦੇ ਸਮੇਂ ਦੇ ਵਿੱਚ। ਜਿਹੜੇ ਕਿ ਆਪਣਾ ਪੜ੍ਹ ਲਿਖ ਕੇ ਆਪਣੇ ਮਾਪੇ ਦਾ ਜਿਹੜਾ ਕਿ ਭਵਿੱਖ ਆ, ਆਪਣੇ ਮਾਪੇ ਦਾ ਸੁਪਨਾ ਪੂਰਾ ਕੀਤਾ ਜਾਵੇ, ਤਾਂ ਕਿ ਜਿਹੜਾ ਆਪਣਾ ਆਉਣ ਵਾਲਾ ਭਵਿੱਖ ਆ ਉਹ ਸਹੀ ਤਰੀਕੇ ਨਾਲ ਸਹੀ ਆਪਣੀ ਜ਼ਿੰਦਗੀ ਆ ਉਹ ਬਤੀਤ ਕਰ ਸਕਣ।
ਮੇਰਾ ਨਾਮ ਚਰਨਜੀਤ ਕੌਰ ਆ।
ਪਿੰਡ ਕਿਹੜਾ?
ਕੋਟਲਾ ਸੂਰਜਮਲ।
ਤੇ ਤੁਸੀਂ ਅੱਜ ਨਵੋਦਿਆ ਸਕੂਲ 'ਚ ਬੱਚਿਆਂ ਨੂੰ ਪੇਪਰ ਦਿਵਾਉਣ ਲਈ ਆਪਣੇ ਨੂੰ ਲੈ ਕੇ ਆਏ?
ਹਾਂਜੀ, ਮੇਰੀ ਕੁੜੀ 5th class 'ਚ ਪੜ੍ਹਦੀ ਆ। ਉਹਨਾਂ ਦਾ ਅੱਜ ਪੇਪਰ ਸੀਗਾ ਨਵੋਦਿਆ ਸਕੂਲ ਦਾ। ਤੇ
ਕੀ ਸੋਚਦੇ ਕਿ ਜੇ ਇੱਥੋਂ ਬੱਚਾ ਤੁਹਾਡਾ ਪਾਸ ਹੋ ਜਾਂਦਾ ਤੇ ਉਹਦਾ ਭਵਿੱਖ ਕਿਹੋ ਜਿਹਾ ਸੁਪਨਾ ਤੁਹਾਡਾ?
ਅਸੀਂ ਇਹੀ ਸੋਚਦੇ ਹਾਂ ਕਿ ਹਰ ਇੱਕ ਮਾਪੇ ਦਾ ਇਹੀ ਹੁੰਦਾ ਆ ਕਿ ਬੱਚਾ ਸਾਡਾ ਵਧੀਆ ਤਰੀਕੇ ਨਾਲ ਆਪਣੀ ਪੜ੍ਹਾਈ ਕਰੇ, ਵਧੀਆ ਤਰੀਕੇ ਨਾਲ ਆਪਣਾ ਪੜ੍ਹੇ ਲਿਖੇ, ਤਾਂ ਹਰ ਇੱਕ ਮਾਪੇ ਦੀ ਇਹੀ ਸੋਚ ਆ ਕਿ ਸਾਡਾ ਬੱਚਾ ਅੱਗੇ ਤੋਂ ਅੱਗੇ ਵਧੇ ਤੇ ਆਪਣੇ ਵਧੀਆ, ਮਤਲਬ ਕਿ ਆਪਣੇ ਪੇਰੈਂਟਸਾਂ, ਚਲੋ ਪੇਰੈਂਟਸਾਂ ਦਾ ਹੁੰਦਾ ਆ ਕਿ ਬੱਚੇ ਨੂੰ ਗਾਈਡ ਕਰਨਾ ਆਪਣੇ ਬੱਚੇ ਨੂੰ। ਹਰੇਕ ਮਾਪੇ ਦਾ ਇਹੀ ਸੁਪਨਾ ਆ ਕਿ ਭਵਿੱਖ ਵਧੀਆ ਬੱਚੇ ਦਾ ਬਣੇ।
ਇਹ ਕੇਂਦਰ ਸਰਕਾਰ ਵੱਲੋਂ ਜਿਹੜਾ ਇਹ ਸਾਰਾ ਸਿਸਟਮ ਕਿ 12 ਕਲਾਸਾਂ ਤੱਕ ਸਾਰਾ ਖਰਚਾ ਸਰਕਾਰ ਦਾ ਵਾ।
ਹਾਂਜੀ।
ਤੇ ਉਸ ਸੰਬੰਧੀ ਕੀ ਕਹਿਣਾ ਚਾਹੁੰਦੇ ਆ ਕਿ ਸਰਕਾਰ ਦਾ ਕਿਹੋ ਜਿਹਾ ਇਹ ਬੱਚਿਆਂ ਲਈ?
ਹਾਂਜੀ, ਬਹੁਤ ਵਧੀਆ, ਸਾਨੂੰ ਬਹੁਤ ਵਧੀਆ। ਹਰੇਕ ਮਤਲਬ ਜਿਹੜੇ ਵੀ ਬੱਚੇ ਗਏ ਆ ਤੇ ਸੁਣਨ 'ਚ ਇਹੀ ਆਂਦਾ ਬਹੁਤ ਵਧੀਆ ਇੱਥੋਂ ਦੀ ਪੜ੍ਹਾਈ ਆ। ਤੇ ਚਲੋ ਸਾਡਾ ਬੱਚਾ ਵੀ ਹੋਊਗਾ ਤਾਂ ਅਸੀਂ ਜ਼ਰੂਰ ਭੇਜਾਂਗੇ।
ਤੇ ਕੀ ਬੱਚਿਆਂ ਦੇ ਮਾਪਿਆਂ ਨੂੰ ਸੁਝਾਅ ਦੇਣਾ ਚਾਹੁੰਦੇ ਵੀ ਜਿਹੜੇ ਆਪਣੇ ਬੱਚਿਆਂ ਦੇ ਪੇਪਰ ਇੱਥੇ ਦਿਵਾਉਣ ਤੇ ਬੱਚਿਆਂ ਦਾ ਜਿਹੜਾ ਭਵਿੱਖ ਵਧੀਆ ਬਣ ਸਕੇ?
ਹਾਂਜੀ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਹਰੇਕ ਮਾਪੇ ਨੂੰ ਚਲੋ ਕਰਨਾ ਚਾਹੀਦਾ ਇਹ, ਮਤਲਬ ਕਿ ਸਰਕਾਰੀ, ਚਲੋ ਸਰਕਾਰ ਵੱਲੋਂ ਹਰੇਕ ਮਾਪੇ ਨੂੰ ਆਪਣੇ ਲਈ, ਬੱਚਿਆਂ ਲਈ ਪੇਪਰ ਦਿਵਾਉਣ ਤੇ ਆਪਣੇ ਬੱਚਿਆਂ ਦਾ ਭਵਿੱਖ ਵਧੀਆ ਬਣਾਉਣ।
ਸੱਭਰਵਾਲ ਸਾਹਿਬ, ਨਵੋਦਿਆ ਸਕੂਲ ਦੇ ਅੱਜ ਟੈਸਟ ਪੇਪਰ ਹੋ ਰਹੇ ਸੀ ਤੁਹਾਡੇ ਸ਼ਹਿਰ ਦੇ ਵਿੱਚ, ਮਲਸੀਆਂ ਦੇ ਸਕੂਲ ਦੇ ਵਿੱਚ। ਬੜੀਆਂ ਵਹੀਰਾਂ ਘੱਤ ਕੇ ਜਿਹੜੇ ਆ ਮਾਪੇ ਪਹੁੰਚ ਰਿਹਾ ਵੀ ਕਿਤੇ ਜੇ ਦਾਖਲਾ ਉਸ ਸਕੂਲ ਦੇ ਵਿੱਚ ਮਿਲ ਜਾਏ ਤਾਂ ਸਾਡੇ ਬੱਚਿਆਂ ਦਾ ਭਵਿੱਖ ਜਿਹੜਾ ਬਣ ਜਾਵੇ, ਅਸੀਂ ਟੈਨਸ਼ਨ ਫ੍ਰੀ ਹੋ ਜਾਈਏ। 12ਵੀਂ ਕਲਾਸ ਤੱਕ ਫ੍ਰੀ ਸਾਰਾ ਕੁਝ ਕੇਂਦਰ ਸਰਕਾਰ ਵੱਲੋਂ ਕੀਤਾ ਜਾ ਰਿਹਾ। ਸਕੂਲ ਇੱਕ ਬਹੁਤ ਵੱਡਾ, ਕੇਂਦਰ ਸਰਕਾਰ ਇੱਕ ਗਰੀਬਾਂ ਨੂੰ ਉੱਪਰ ਚੁੱਕਣ ਦਾ ਉਪਰਾਲਾ, ਕੀ ਕਹਿਣਾ ਚਾਹੁੰਦੇ ਹੋ?
ਧੜਕ ਸਾਹਿਬ, ਬਹੁਤ ਵੱਡਾ ਵਧੀਆ ਸਵਾਲ ਹੈ ਤੁਹਾਡਾ ਕਿ ਬੱਚਿਆਂ ਦੇ ਆਉਣ ਵਾਲੇ ਭਵਿੱਖ ਦੇ ਵਾਸਤੇ ਇਹ ਨਵੋਦਿਆ ਸਕੂਲ ਜਿਹੜੇ ਆ, ਇਹ ਖਾਸ ਕਰਕੇ ਸਾਡੇ ਗਰੀਬਾਂ ਦੇ ਬੱਚਿਆਂ ਲਈ ਇੱਕ ਬਹੁਤ ਵਧੀਆ ਮੰਜ਼ਿਲ 'ਤੇ ਪਹੁੰਚਣ ਵਾਲੀ ਗੱਲ ਹੈ, ਕਿਉਂਕਿ ਜਿਹੜਾ ਬੱਚਾ ਹੁਸ਼ਿਆਰ ਹੋਵੇ ਔਰ ਪੈਸੇ ਜਾਂ ਦੁੱਖੋਂ ਜਾਂ ਪਰਿਵਾਰ ਦੇ ਪੱਖੋਂ ਵਾਂਝਾ ਹੋਵੇ, ਕਈ ਵਾਰੀ ਕੋਈ ਪ੍ਰੋਬਲਮ ਹੁੰਦੀ ਪਰਿਵਾਰਾਂ ਦੇ ਵਿੱਚ, ਉਹ ਬੱਚਾ ਉੱਥੇ ਜਦੋਂ ਐਂਟਰੀ ਕਰ ਲੈਂਦਾ ਤੇ ਸਾਰਾ ਹੀ ਸੈਂਟਰ ਸਰਕਾਰ ਦਾ ਖਰਚਾ ਹੈ। ਇਹ ਇਕੱਲੇ ਜੇ ਨਵੋਦਿਆ ਸਕੂਲ ਦੀ ਗੱਲ ਨਹੀਂ, ਹੋਰ ਵੀ ਬਹੁਤ ਸੁੱਖ ਸਹੂਲਤਾਂ ਜਿਹੜੀਆਂ, ਤਕਰੀਬਨ ਬਾਲੇ ਗਾਡਰਾਂ ਦੀ ਗੱਲ ਹੋਵੇ, ਜਿਹੜੇ ਮਕਾਨ ਆ ਗਰੀਬ ਲੋਕਾਂ ਦੇ, ਘੱਟੋ ਘੱਟ 50,000 ਮਕਾਨ ਸਾਡੇ ਜੋ ਧਿਆਨ 'ਚ ਆ ਪੰਜਾਬ ਦੇ ਵਿੱਚ ਆਇਆ ਹੋਇਆ, ਪੰਜਾਬ ਦੇ ਵਿੱਚੋਂ ਬਣ ਰਿਹਾ ਆ। ਹੋਰ 5 ਲੱਖ ਦੀ ਸਕੀਮ, ਜਿਵੇਂ ਕਿ ਆਪਾਂ ਲਾਈਏ ਵੀ 5 ਲੱਖ ਦਾ ਇਲਾਜ, ਇੱਕ ਬਹੁਤ ਵੱਡੀ ਗੱਲ ਆ ਇਹ, ਕਿਉਂਕਿ ਜਿਹੜਾ ਗਰੀਬ ਇਲਾਜ ਨਹੀਂ ਕਰਾ ਸਕਦਾ, ਚੰਗੇ ਭਲੇ ਬੰਦੇ ਵੀ ਉੱਥੋਂ ਇਲਾਜ, 5 ਲੱਖ ਦਾ ਇਲਾਜ ਫ੍ਰੀ, ਸੈਂਟਰ ਸਰਕਾਰ ਦੀ ਵੀ ਇਹ ਸਕੀਮ ਹੈ। ਕਿ ਹੋਰ ਬਹੁਤ ਵਧੀਆ ਸਕੀਮਾਂ ਜਿਹੜੀਆਂ, ਜਿੱਦਾਂ ਆਟੇ ਦਾਲ ਸਕੀਮ, ਚੰਗੀਆਂ ਚੰਗੀਆਂ ਸਕੀਮਾਂ ਜ਼ਿਮੀਂਦਾਰਾਂ ਦੇ ਵਾਸਤੇ ਬਹੁਤ ਵੱਡੀਆਂ ਸਕੀਮਾਂ ਨੇ। ਇਹ ਸਾਰੀਆਂ ਸੈਂਟਰ ਸਰਕਾਰ ਦੀਆਂ ਸਕੀਮਾਂ ਨੇ, ਜਿਹੜੀਆਂ ਵੀ ਸਾਨੂੰ ਸਹੂਲਤਾਂ ਮਿਲਦੀਆਂ, ਕਿਉਂਕਿ ਪੰਜਾਬ ਸਰਕਾਰ ਅਜੇ ਬਹੁਤ ਕੁਛ ਰੱਖੀ ਬੈਠੀ ਆ, ਸਿਰਫ ਸੈਂਟਰ ਸਰਕਾਰ ਭੇਜਦਾ ਆ। ਇਹ ਆਪਣੇ ਨਾਂ ਦੇ ਉੱਤੇ ਸਕੀਮਾਂ ਦੇ ਪੈਸੇ ਜਿਹੜੇ ਉਹ ਡਿਸਟਰੀਬਿਊਟ ਕਰਦੇ ਆ, ਔਰ ਉਹ ਪਰ ਪੂਰੇ ਸਹੀ ਢੰਗ ਦੇ ਨਾਲ ਇਹ ਸਕੀਮਾਂ ਮੈਂ ਕਹਿੰਦਾ ਵੀ ਪੰਜਾਬ ਦੇ ਵਿੱਚ ਦੇਣ ਤੇ ਇੱਥੇ ਗਰੀਬੀ ਨਾਂ ਦੀ ਕੋਈ ਚੀਜ਼ ਨਾ ਰਵੇ। ਮੈਂ ਆਉਣ ਵਾਲੇ ਸਮੇਂ 'ਚ ਆਪਣੇ ਲੋਕਾਂ ਨੂੰ ਸਾਰੇ ਬੇਨਤੀ ਕਰਾਂਗਾ, ਪੰਜਾਬ ਦੇ ਲੋਕਾਂ ਨੂੰ ਵੀ ਆਓ, ਅਸੀਂ ਪੰਜਾਬ ਦੇ ਵਿੱਚ BJP ਦੇ ਨਾਲ ਜੁੜ ਕੇ ਇੱਕ ਚੰਗਾ ਭਵਿੱਖ ਦੀ ਪਾਲਣਾ ਕਰੀਏ, ਤਾਂ ਜੋ ਚੰਗਾ ਭਵਿੱਖ ਆਵੇ ਔਰ ਸਾਰੇ ਹੀ ਬਰਾਬਰਤਾ, ਜੋ ਸਾਡਾ ਹੱਕ ਅਧਿਕਾਰ ਬਣਦਾ, ਸਾਰੇ ਹੱਕ ਅਧਿਕਾਰ ਲਈਏ। ਇਸ ਕਰਕੇ ਦੁਬਾਰਾ ਫਿਰ ਮੈਂ ਬੇਨਤੀ ਕਰਦਾ ਹਾਂ ਪੰਜਾਬ ਦੇ ਵਿੱਚ ਲੋਕਾਂ ਨੂੰ ਵੀ ਆਓ, ਭਾਰਤੀ ਜਨਤਾ ਪਾਰਟੀ ਜਿਵੇਂ ਸੈਂਟਰ ਦੇ ਵਿੱਚ ਸਰਕਾਰ ਆ ਤੇ ਪੰਜਾਬ ਦੇ ਵਿੱਚ ਹੀ ਸਰਕਾਰ ਆਵੇ, ਤਾਂ ਜੋ ਅਸੀਂ ਆਪਣਾ ਵਧੀਆ ਤਰੀਕੇ ਨਾਲ ਆਪਣਾ ਜ਼ਿੰਦਗੀ ਬਤੀਤ ਕਰ ਸਕੀਏ। Thank.